ਨਹੀਂ, ਹੋ ਰਿਹਾ ਹੈ, ਕੁਝ ਵੀ ਨਹੀਂ ਕਰਦਾ ਪਿਆ। ਅਕਰਮ ਹੈ, ਅਧਰਮ ਹੈ, ਉਹ ਅਕਰਮ ਹੈ, ਕੋਈ ਕਰਮ ਨਹੀਂ ਕਰਦਾ। ਸਰੀਰ ਸਾਡਾ ਕਰਮ ਕਰਦਾ ਹੈ, ਮਨ ਸਾਡਾ ਕਰਮ ਕਰਦਾ ਹੈ। ਤੇ ਕਰਮ ਕਰ ਕਰਕੇ ਪਹੁੰਚਣਾ ਹੈ ਉੱਥੇ ਜਿੱਥੇ ਕੋਈ ਕਰਮ ਨਹੀਂ, ਕੋਈ ਧਰਮ ਨਹੀਂ। ਉਸ ਵਾਸਤੇ ਆਣਾ ਪਏਗਾ ਵਰਤਮਾਨ ਦੇ ਵਿੱਚ। ਤੇ ਇੱਕ ਦਮ ਦੇ ਵਿੱਚ ਮਨੁੱਖ ਕਿੰਨਾ ਕੁ ਵੱਡਾ ਕਰਮ ਕਰ ਸਕਦਾ? ਕੁਝ ਵੀ ਨਹੀਂ ਕਰ ਸਕਦਾ। ਇੱਕ ਦਮ ਦੇ ਵਿੱਚ ਕੀ ਕਰ ਲਓਗੇ? ਇੱਕ ਦਮ ਦੇ ਵਿੱਚ ਲੰਬੀ ਯਾਤਰਾ ਕਰ ਲਓਗੇ? ਇੱਕ ਦਮ ਵਰਤਮਾਨ ਹੈ ਤੇ ਕੋਈ ਲੰਬੀ ਚੌੜੀ ਪੜ੍ਹਾਈ ਕਰ ਲਓਗੇ? ਕੋਈ ਉੱਚਾ ਮਕਾਨ ਬਣਾ ਲਓਗੇ ਇੱਕ ਦਮ ਦੇ ਵਿੱਚ? ਇੱਕ ਦਮ ਦੇ ਵਿੱਚ ਅਗਰ ਕਿਸੇ ਦਾ ਮਨ ਆ ਗਿਆ, ਅਕਰਮ ਦੇ ਨੇੜੇ ਆ ਗਿਆ, ਅਧਰਮ ਦੇ ਨੇੜੇ ਆ ਗਿਆ, ਅਕਾਲ ਦੇ ਨੇੜੇ ਆ ਗਿਆ। ਇਸ ਵਾਸਤੇ ਕਾਲ ਤੇ ਅਕਾਲ ਦੇ ਵਿਚਕਾਰ ਦਰਵਾਜ਼ਾ ਹੈ ਵਰਤਮਾਨ।